ਕੀਤੀ ਜਾਂਦੇ ਕਰ ਸਕਦੇ ਹੋ।
ਅੱਛਾ।
ਹਾਂਜੀ।
ਇਹਦੇ ਨਾਲ ਬਹੁਤ ਕੀ ਸੁਖਾਲੇ ਰਹਿੰਦੇ ਨੇ?
ਸੁਖਾਲਾ ਜੀ, ਇੱਕ ਤੇ ਪੈੜੀ ਤੇ ਚੜ੍ਹਨਾ ਬਹੁਤ ਛੁੱਟ ਜੇਗਾ। ਇੱਕ ਅੱਗੇ ਪੰਡਾ ਬੰਨ੍ਹਣਾ ਜੀ। ਠੀਕ ਹੈ ਜੀ, ਇੱਕ ਚੁਕਾਉਣ ਵਾਲਾ, ਇੱਕ ਅੱਗੇ ਖੋਲ੍ਹਣ ਵਾਲਾ। ਕਈ ਵਾਰੀ ਧੁੱਪ 'ਚ ਗੰਢ ਪੀਚ ਆ ਜਾਂਦੀ ਹੈ।
ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ। ਤੁਸੀਂ ਦੇਖ ਰਹੇ ਇੱਕ ਨਵਾਂ ਜੁਗਾੜ ਕਿ ਜੋ ਮਜ਼ਦੂਰ ਨੇ, ਮਜ਼ਦੂਰ ਆਪਣੇ ਹਿਸਾਬ ਦੇ ਨਾਲ, ਆਪਣੀ ਮਿਹਨਤ ਦੇ ਨਾਲ ਅੱਜ ਕੱਲ੍ਹ ਜੁਗਾੜ ਦੇ ਨਾਲ ਕੰਮ ਕਰਨਾ ਜਾਣਦੇ ਨੇ। ਜਿਵੇਂ ਕਿ ਤੁਸੀਂ ਇਹ ਦੇਖ ਰਹੇ ਹੋ ਕਿ ਮਜ਼ਦੂਰ ਅੱਜ ਕੱਲ੍ਹ ਜੋ ਸੀਜ਼ਨ ਚੱਲ ਰਿਹਾ ਹੈਗਾ ਤੂੜੀ ਦਾ, ਔਰ ਇੱਕ ਜੁਗਾੜ ਲਗਾ ਕੇ ਇਹਨਾਂ ਨੇ ਜਿਹੜੀ ਤੂੜੀ ਕੁੱਪ ਦੇ ਅੰਦਰ ਕਿਵੇਂ ਢੱਕਣੀ ਹੈ, ਉਹਦੇ ਹਿਸਾਬ ਨਾਲ ਇਹਨਾਂ ਨੇ, ਤੇ ਇਹ ਆ ਸਾਨੂੰ ਹੁਣ ਦੱਸੂਗਾ ਵੀ ਦੇਖੀਏ ਜੁਗਾੜ ਕਿਵੇਂ ਇਹਨੇ ਬਣਾਇਆ ਹੋਇਆ। ਔਰ ਆਹ ਦੇਖੋ ਤੁਸੀਂ ਕਿ ਸਿਰਫ ਦੋ ਬੰਦੇ ਹੀ ਕੁੱਪ ਨੂੰ ਵਿੱਚ ਤੂੜੀ ਪਾ ਕੇ ਕਿਵੇਂ, ਆਹ ਦੇਖੋ, ਆਹ ਤੂੜੀ ਦਾ ਜਿਹੜੀ ਪੰਡ ਆ ਉੱਪਰ ਗਈ ਔਰ ਉਹ ਖੋਲਤੀ ਔਰ ਨੀਚੇ ਇੱਕ ਹੀ ਮਜ਼ਦੂਰ ਉਸੇ ਹੀ ਆਪਣੇ ਹਿਸਾਬ ਨਾਲ ਕੰਟਰੋਲ ਕਰਕੇ ਦੁਬਾਰਾ ਫਿਰ ਤੂੜੀ ਦੀ ਪੰਡ ਪਾਉਣ ਦੀ ਕੋਸ਼ਿਸ਼ ਕਰੂਗਾ। ਔਰ ਅਸੀਂ ਇਸ ਮਜ਼ਦੂਰ ਨੂੰ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਦਿਮਾਗ 'ਚ ਇਹ ਕਿੱਥੋਂ ਇਸ ਤਰ੍ਹਾਂ ਦਾ ਤਜਰਬਾ ਆਇਆ ਕਿ ਤੁਸੀਂ ਜੋ ਤੂੜੀ ਸਾਂਭਣ ਦਾ ਕੰਮ ਬਹੁਤ ਹੀ ਵਧੀਆ ਔਰ ਸੁਚੱਜੇ ਢੰਗ ਨਾਲ ਕਰ ਰਹੇ ਹੋ। ਅਸੀਂ ਇਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਵੀ ਕਰਾਂਗੇ ਕਿ ਇਹ ਜੁਗਾੜ ਇਹਨਾਂ ਨੂੰ ਕਿੱਥੋਂ ਇਹਨਾਂ ਦੇ ਦਿਮਾਗ 'ਚ। ਹੁਣ ਅਸੀਂ ਪੁੱਛਦੇ ਹਾਂ ਕਿ ਇਹ ਮਜ਼ਦੂਰ ਕਿੱਥੋਂ ਆਇਆ ਔਰ ਕਿੱਥੇ ਤੂੜੀ ਬੰਨ੍ਹਣ ਵਾਸਤੇ ਆਇਆ ਹੋਇਆ ਹੈ ਔਰ ਹੁਣ ਤੱਕ ਇਸ ਨੇ ਕਿੰਨਾ ਕੁ ਕੰਮ ਨਿਬੇੜ ਚੁੱਕਿਆ ਹੈਗਾ, ਇਸ ਜਿਹੜਾ ਇਹ ਦੇਸੀ ਜੁਗਾੜ ਬਣਾਇਆ ਹੋਇਆ ਔਰ ਕਿੰਨੀ ਕੁ ਇਹਨੂੰ ਸਹੂਲਤ ਹੋਈ ਹੈਗੀ। ਸਭ ਤੋਂ ਪਹਿਲਾਂ ਤਾਂ ਅਸੀਂ ਇਸ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਸ ਨੇ ਕਿ ਇਹ ਇੱਕ ਨਵੀਂ ਤਕਨੀਕ ਦੇ ਨਾਲ ਤੂੜੀ ਬੰਨ੍ਹਣ ਦਾ ਕੰਮ ਕੀਤਾ ਔਰ ਦੂਸਰੇ ਮਜ਼ਦੂਰਾਂ ਨੂੰ ਵੀ ਇਹਦਾ ਇੱਕ ਵਧੀਆ ਮੈਸੇਜ ਜਾਊਗਾ। ਤੇ ਹੁਣ ਦੇਖੋ ਕਿ ਇਸ ਨੇ, ਇਹਦੇ ਕੋਲ ਪਹਿਲਾਂ ਤਾਂ ਆਪਾਂ ਤਰਤੀਬ ਸੋਚਦੇ ਹਾਂ ਵੀ ਤਰਤੀਬ ਇਹਨੂੰ ਆਈ ਕਿੱਥੋਂ। ਵੀਰ ਜੀ, ਕੀ ਨਾਂ ਹੈਗਾ ਆਪਣਾ?
ਹਾਂ ਜੀ, ਪਰਮਜੀਤ ਹੈ, ਟੋਹਾਣੇ ਤੋਂ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਇਹ ਜਿਹੜਾ ਜੁਗਾੜ ਤੁਸੀਂ ਬਣਾਇਆ, ਇਹ ਮਤਲਬ ਤੁਹਾਡੇ ਦਿਮਾਗ 'ਚ ਕਿਵੇਂ ਆਇਆ?
ਜੁਗਾੜ ਜੀ, ਮੈਂ ਮਿਸਤਰੀ ਹਾਂ ਨਲਕਿਆਂ ਦਾ ਜੀ।
ਅੱਛਾ।
ਹਾਂਜੀ। ਨਲਕੇ ਪੱਟਣੇ।
ਅੱਛਾ।
ਬੜਾ ਵਜ਼ਨਦਾਰ ਕੰਮ ਹੁੰਦਾ ਸੀ ਨਲਕੇ ਦਾ। ਕਮ ਸੇ ਕਮ ਵੀ 2 ਕੁਇੰਟਲ, 3 ਕੁਇੰਟਲ ਵਜ਼ਨ ਹੁੰਦਾ ਨਲਕੇ 'ਚ। ਜਿਹੜਾ ਮਤਲਬ ਕਿ ਦਾਬ ਦੇ ਕੇ ਪੱਟਿਆ ਕਰਦੇ ਨਲਕੇ ਨੂੰ।
ਅੱਛਾ।
ਫਿਰ ਉਸ ਹਿਸਾਬ ਨਾਲ ਜਿਹੜੀ ਚੀਜ਼ ਧਰਤੀ 'ਚੋਂ 3-4 ਕੁਇੰਟਲ ਵਜ਼ਨ ਕੱਢ ਸਕਦੀ ਹੈ, ਉਹ 50-60 ਕਿਲੋ ਦਾਬ ਮਤਲਬ ਕਿ ਕੁੱਪ ਤੇ ਤੂੜੀ ਵੀ ਚੜ੍ਹਾ ਸਕਦੀ ਹੈ। ਇਸੇ ਹਿਸਾਬ ਨਾਲ ਇਹ ਜੁਗਾੜ ਬਣਾਇਆ ਗਿਆ।
ਤੇ ਤੁਹਾਨੂੰ ਮਤਲਬ ਦੇਖੀ ਹੁਣ ਕਿੰਨੀ ਕੁ ਸਹੂਲਤ ਹੋ ਗਈ ਇਹਦੇ ਨਾਲ ਮਤਲਬ?
ਸਹੂਲਤ ਜੀ ਦੇਖੋ, ਅਸੀਂ ਦੋਵੇਂ ਮੀਆਂ ਬੀਬੀ ਹਾਂ ਜੀ।
ਅੱਛਾ।
ਕਮ ਸੇ ਕਮ ਵੀ ਅਸੀਂ 85-90 ਟਰਾਲੀਆਂ ਦੇ ਤਕਰੀਬਨ ਬੰਨ੍ਹ ਚੁੱਕੇ ਹਾਂ।
ਕਿੰਨੇ ਦਿਨ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ?
ਸਾਨੂੰ ਜੀ ਅੱਜ 12 ਦਿਨ ਹੋ ਗਏ।
ਅੱਛਾ।
12 ਦਿਨਾਂ 'ਚ ਬੰਨ੍ਹਤੀ।
ਅੱਛਾ।
90 ਟਰਾਲੀਆਂ ਦੇ ਲਵੇ ਪਹੁੰਚ ਰਹੇ ਅਸੀਂ।
ਕੋਈ ਕਿਸੇ ਤਰ੍ਹਾਂ ਦੀ ਤੁਹਾਨੂੰ ਦੇਖੀ ਪਰੇਸ਼ਾਨੀ ਤਾਂ ਨਹੀਂ ਆਉਂਦੀ ਹੈਗੀ ਇਹਦੇ
ਨਹੀਂ ਜੀ, ਬਿਲਕੁਲ ਪਰੇਸ਼ਾਨੀ ਨਹੀਂ ਹੈ ਜੀ। ਮੈਂ ਇਕੱਲਾ ਹੀ ਪੰਡ ਪਾ ਦਿੰਦਾ।
ਹਾਂ।
ਕੁੰਡੀਆਂ ਨੇ ਇਹ ਉੱਤੇ ਮਸ਼ੀਨ, ਕੁੰਡੀਆਂ ਖੋਲ੍ਹਣੀਆਂ ਹੁੰਦੀਆਂ ਨੇ।
ਅੱਛਾ।
ਹਾਂਜੀ।
ਤੇ ਹੁਣ ਸਾਨੂੰ ਇਹ ਦੇਖੀਏ ਦੱਸਣਗੇ ਆਪਣੀ ਤਰਤੀਬ ਦੇ ਨਾਲ ਵੀ ਕਿਸ ਤਰ੍ਹਾਂ ਤੂੜੀ ਦੀ ਪੰਡ ਉੱਪਰ ਜਾਂਦੀ ਹੈਗੀ।
ਸਾਰੀ ਤੁਸੀਂ ਵੀ ਦੇਖਿਓ ਕਿ ਇਹ ਪੰਡ ਹੁਣ ਜੋ ਪਰਮਜੀਤ ਹੈ, ਇਹ ਆਪਣੇ ਹਿਸਾਬ ਨਾਲ ਦੁਬਾਰਾ ਫਿਰ ਇਹ ਇਸੇ ਪੰਡ ਨੂੰ ਉੱਪਰ ਤੂੜੀ ਦੇ ਪਹੁੰਚਾਉਣ ਦੀ ਕੋਸ਼ਿਸ਼ ਕਰੂਗਾ। ਤਾਂ ਹੁਣ ਇਹ ਦੱਸੂਗਾ ਕਿ ਕਿਸ ਤਰ੍ਹਾਂ ਲੈ ਕੇ ਜਾਊਗਾ। ਹਾਂਜੀ ਵੀਰ ਜੀ, ਇਹ ਕਿਵੇਂ ਜਾਊਗੀ ਉੱਪਰ?
ਦੇਖੋ ਜੀ, ਇਹ ਬਿਲਕੁਲ ਹੌਲੇ ਤਰੀਕੇ ਨਾਲ ਹੀ, ਕੋਈ ਜ਼ਿਆਦਾ ਕੋਈ ਜ਼ੋਰ ਵਾਲੀ ਗੱਲ ਨਹੀਂ ਹੈਗੀ।
ਆਹ ਦੇਖੋ, ਉੱਪਰ ਜਾ ਕੇ ਉਹ ਜਿਹੜੀ ਲੇਡੀਜ਼ ਹੈ, ਉਹ ਹੌਲੀ ਕੁ ਜਾ ਕੇ ਆਪਣੇ ਬਿਨਾਂ ਕਿਸੇ ਕਸਰਤ ਤੋਂ, ਬਿਨਾਂ ਕਿਸੇ ਮਸ਼ੱਕਤ ਤੋਂ, ਬਿਨਾਂ ਕਿਸੇ ਤਕਲੀਫ ਤੋਂ ਉਹ ਪੰਡ ਖੋਲ੍ਹ ਦਿੱਤੀ। ਉਸ ਨੂੰ ਪਤਾ ਵੀ ਨਹੀਂ ਲੱਗਿਆ ਕਿ ਤੂੜੀ ਉੱਪਰ ਕਿਵੇਂ ਚੜ੍ਹ ਗਈ ਹੈ। ਔਰ ਤੁਸੀਂ ਦੇਖੋ, ਬੜਾ ਹੀ ਸੁਖਾਲੇ ਢੰਗ ਨਾਲ ਇਹ ਕੰਮ ਇਹਨਾਂ ਨੇ ਵੀਰਾਂ ਨੇ ਕੀਤਾ ਹੈ। ਤਾਂ ਇੱਕ ਸਮਾਜ ਨੂੰ ਵੀ ਮੈਸੇਜ ਵਧੀਆ ਜਾਂਦਾ ਹੈਗਾ, ਜਿਹੜੇ ਲੋਕ ਤੂੜੀ ਬੰਨ੍ਹਦੇ ਨੇ, ਕਿ ਬਹੁਤ ਹੀ ਵਧੀਆ ਮੈਸੇਜ ਹੈ। ਤੇ ਅਸੀਂ ਹੁਣ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਮੈਸੇਜ ਹੈ ਸਮਾਜ ਦੇ ਅੰਦਰ ਜ਼ਰੂਰ ਜਾਵੇ, ਪਰ ਜੋ ਇਹ ਤਕਨੀਕ ਹੈ, ਇਹ ਪਤਾ ਲੱਗਿਆ ਹੈ ਕਿ ਇਹਦੇ ਜਿਹੜਾ ਇੱਕ ਅਪੰਗ ਮੁੰਡਾ ਹੈਗਾ, ਉਹਨੇ ਇਹਦੀ ਦੇਖੀ ਪੂਰੀ ਪੂਰੀ ਮਦਦ ਕੀਤੀ ਹੈ। ਭਾਵੇਂ ਉਹਦਾ ਸਰੀਰ ਜਾਂ ਦਿਮਾਗ ਚੱਲਦਾ, ਪਰ ਸਰੀਰ ਤੋਂ ਦੇਖਿਓ ਥੋੜ੍ਹਾ ਅਪੰਗ ਜ਼ਰੂਰ ਹੈ, ਪਰ ਇਹ ਬਣਾਉਣ ਵਿੱਚ ਉਹਦੇ ਪੂਰੀ ਪੂਰੀ ਸਹਾਇਕ ਹੈ। ਬੋਲੇ, ਕਿਵੇਂ ਮਤਲਬ ਦੇਖੀਏ ਕੰਮ ਕੀਤਾ ਤੈਂ ਸਟਾਰਟ?
ਦਿਮਾਗ ਦਾ।
ਅੱਛਾ, ਦਿਮਾਗ ਦੇ ਨਾਲ।
ਹਾਂ। ਨਕਸ਼ਾ ਪਾਇਆ ਸੀ। ਨਕਸ਼ਾ ਪਾ ਕੇ ਪਾਪੇ ਨੂੰ ਦੇ ਦਿੱਤਾ। ਪਾਪੇ ਨੇ ਦੇ ਪਾ ਦਿਆ।
ਅੱਛਾ, ਨਕਸ਼ਾ ਬਣਾ ਕੇ ਤੁਸੀਂ ਆਪਣੇ ਪਾਪੇ ਨੂੰ ਦੇਤਾ।
ਹਾਂ।
ਤੇ ਤੇਰੇ ਪਾਪੇ ਨੇ ਉਸੇ ਹਿਸਾਬ ਨਾਲ ਹੀ ਬਣਾਤਾ ਹੈ।
ਹਾਂ।
ਅੱਛਾ, ਆਹ ਦੇਖੋ, ਕਿਹੜੀ ਕਲਾਸ 'ਚ ਪੜ੍ਹਦੇ?
10ਵੀਂ।
ਅੱਛਾ, 10ਵੀਂ ਕਲਾਸ 'ਚ ਪੜ੍ਹਦਾ ਹੈਗਾ। ਆਹ ਜਿਹੜਾ ਇਹਨਾਂ ਦਾ ਬੱਚਾ ਹੈ, ਉਹ 10ਵੀਂ ਕਲਾਸ 'ਚ ਪੜ੍ਹਦਾ, ਉਸਨੇ ਆਪਣੇ ਦਿਮਾਗ ਦੇ ਨਾਲ ਇਹ ਸਾਰਾ ਨਕਸ਼ਾ ਬਣਾ ਕੇ ਆਪਣੇ ਪਾਪੇ ਨੂੰ ਦੇ ਦਿੱਤਾ। ਉਸਨੇ ਉਸੇ ਹਿਸਾਬ ਨਾਲ ਇਹ ਜੁਗਾੜ ਬਣਾਇਆ ਹੈਗਾ ਔਰ ਦੁਬਾਰਾ ਫਿਰ ਇਹ ਤੂੜੀ ਦੀ ਪੰਡ ਉੱਪਰ ਜਾਊਗੀ। ਜਿਵੇਂ ਕਿ ਆਹ ਕੁੰਡੀਆਂ ਹੈਗੀਆਂ ਚਾਰ, ਇਹਦੇ ਵਿੱਚ ਫਸਾਣਗੇ। ਤੇ ਆਹ ਦੇਖੋ, ਦੁਬਾਰਾ ਫਿਰ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ ਕਿ ਬਹੁਤ ਹੀ ਵਧੀਆ ਜੁਗਾੜ ਹੈ ਇੱਕ ਮਜ਼ਦੂਰਾਂ ਵਾਸਤੇ ਸੁਖਾਲਾ। ਲੋੜ ਕਾਢ ਦੀ ਮਾਂ ਇਸੇ ਨੂੰ ਕਿਹਾ ਗਿਆ ਹੈ ਕਿ ਬਿਨਾਂ ਕਿਸੇ ਤਕਲੀਫ ਤੋਂ, ਬਿਨਾਂ ਕਿਸੇ ਮਸ਼ੱਕਤ ਤੋਂ ਇਹ ਹੌਲੀ ਜਿਹਾ ਤੁਸੀਂ ਦੇਖੋ ਕਿ ਜਮਾਂ ਨਹੀਂ ਜ਼ੋਰ ਲੱਗੂਗਾ ਇਹਨਾਂ ਦਾ। ਆਹ ਦੇਖੋ, ਦੁਬਾਰਾ ਫਿਰ ਉੱਧਰ ਜਾ ਕੇ ਉਹਨੇ ਦੱਬ ਦਿੱਤਾ ਔਰ ਜਿਹੜੀ ਇਹ ਪੰਡ ਹੈ ਤੂੜੀ ਦੀ ਉੱਪਰ ਬੜੀ ਹੀ ਸੁਖਾਲੇ ਢੰਗ ਦੇ ਨਾਲ ਉੱਪਰ ਜਾਊਗੀ ਔਰ ਲੇਡੀਜ਼ ਜਾ ਕੇ ਹੌਲੀ ਜਾ ਕੇ ਉਹਨੂੰ ਖੋਲ੍ਹ ਦਊਗੀ, ਜਿਵੇਂ ਤੁਸੀਂ ਇਹ ਦੇਖ ਰਹੇ ਹੋ ਕਿ ਆਹ ਦੇਖੋ, ਹਾਂ। ਹਰ ਰੋਜ਼ ਤੁਸੀਂ ਇਹ ਕਿੰਨੇ ਕੁ ਬੰਦੇ, ਕਿੰਨੀਆਂ ਪੰਡਾਂ, ਮਤਲਬ ਦੇਖੀਏ ਇਹਦਾ ਕੋਈ ਤੁਹਾਡਾ ਹਿਸਾਬ ਕਿਤਾਬ ਹੋਊਗਾ ਮਤਲਬ?
ਜੀ, ਅਸੀਂ ਅੱਠ ਟਰਾਲੀਆਂ, ਨੌ ਟਰਾਲੀਆਂ, ਅੱਠ।
ਅੱਛਾ।
ਤਕਰੀਬਨ ਬੰਨ੍ਹ ਜਾਂਦੇ ਹਾਂ।
ਦੋਵੇਂ ਮੀਆਂ ਬੀਬੀ?
ਹਾਂਜੀ।
ਅੱਛਾ।
ਤੇ 12 ਟਰਾਲੀਆਂ ਦੇ ਕੁੱਪ ਨੇ, ਕੱਲ੍ਹ ਛੇੜੇ ਸੀ ਇਹ।
ਇੱਕ ਸਮਾਜ ਨੂੰ ਤੁਸੀਂ ਕੀ ਮੈਸੇਜ ਦਿਓਗੇ ਜਿਵੇਂ ਤੁਸੀਂ
ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਜੀ ਕਿ ਆਪਣੇ ਜਿੰਨਾ ਤਕਨੀਕ ਦਾ ਇਸਤੇਮਾਲ ਕਰਕੇ ਆਪਣੇ ਸਰੀਰ ਦੀ ਬਚਤ ਕੀਤੀ ਜਾਂਦੀ ਕਰ ਸਕਦੇ ਹੋ।
ਅੱਛਾ।
ਹਾਂਜੀ।
ਇਹਦੇ ਨਾਲ ਬਹੁਤ ਕੀ ਸੁਖਾਲੇ ਰਹਿੰਦੇ ਨੇ?
ਸੁਖਾਲਾ ਜੀ, ਇੱਕ ਤੇ ਪੈੜੀ ਤੇ ਚੜ੍ਹਨਾ ਬਹੁਤ ਛੁੱਟ ਜਾਏਗਾ। ਇੱਕ ਅੱਗੇ ਪੰਡਾ ਬੰਨ੍ਹਣਾ ਜੀ। ਠੀਕ ਹੈ ਜੀ, ਇੱਕ ਚੁਕਾਉਣ ਵਾਲਾ, ਇੱਕ ਅੱਗੇ ਖੋਲ੍ਹਣ ਵਾਲਾ। ਕਈ ਵਾਰੀ ਧੁੱਪ 'ਚ ਗੰਢ ਪੀਚ ਆ ਜਾਂਦੀ ਹੈ, ਪੱਲੀ ਖੋਲ੍ਹਣੀ ਬਹੁਤ ਔਖੀ ਹੋ ਜਾਂਦੀ ਹੈ। ਲੇਡੀਜ਼ ਦੇ ਬੰਨ੍ਹ ਬੰਨ੍ਹ ਕੇ ਇਹ ਹੱਥਾਂ 'ਚ, ਉਂਗਲੀਆਂ 'ਚ ਖੂਨ ਆਉਣ ਲੱਗ ਜਾਂਦਾ ਹੈ।
ਅੱਛਾ।
ਇਸ ਤੋਂ ਵੀ ਬਚਣਗੇ।
ਅੱਛਾ।
ਹਾਂਜੀ।
ਆ ਵੀਰ ਨੇ ਦੱਸਿਆ ਹੈ ਕਿ ਜੋ ਮਜ਼ਦੂਰ ਨੇ ਤੂੜੀ ਦਾ ਕੰਮ ਕਰਦੇ ਨੇ, ਉਹਨਾਂ ਵਾਸਤੇ ਇਹ ਤਕਨੀਕ ਬਹੁਤ ਹੀ ਵਧੀਆ ਹੈਗੀ। ਔਰ ਇਹ ਦੱਸ ਰਿਹਾ ਕਿ ਅਸੀਂ ਇੱਕ ਦਿਨ 'ਚ 8-9 ਟਰਾਲੀਆਂ ਬੜੀ ਹੀ ਸੁਖਾਲੇ ਢੰਗ ਦੇ ਨਾਲ ਬੰਨ੍ਹ ਦਿੰਦੇ ਹਾਂ, ਕਿਉਂਕਿ ਬੰਨ੍ਹਣ 'ਚ ਵੀ ਇਹਨਾਂ ਨੇ ਦੱਸਿਆ ਕਿ ਆਪਣੀ ਤਕਨੀਕ, ਇੱਕ ਤਾਂ ਵੇਖੀ ਜਿਹੜੇ ਹੱਥ ਨੇ, ਹੱਥ ਨਹੀਂ ਖਰਾਬ ਹੁੰਦੇ ਹੈਗੇ, ਦੂਜੀ ਇੱਕ ਜਿਹੜੀ ਪੌੜੀ ਵਗੈਰਾ ਉਹਦੇ ਚੜ੍ਹਨ ਦਾ ਐਡਾ ਕੋਈ ਉਹ ਨਹੀਂ ਹੈਗਾ, ਔਰ ਦੂਜੀ ਜਿਹੜੀ ਇਹ ਸਾਫ਼ ਸਫਾਈ ਹੈਗੇ ਉਹਦੇ ਨਾਲ ਵੀ ਇਹਦੇ ਨਾਲ ਬਹੁਤ ਵਧੀਆ ਹੁੰਦੀ ਹੈ।
ਇਸਤੇਮਾਲ ਕਰਕੇ।